ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਪੀਐਸ ਕੈਂਟ ਨੇ 14/7/2025 ਨੂੰ ਇੱਕ ਮਕੱਦਮਾ ਦਰਜ ਕੀਤਾ ਸੀ ਅੰਡਰ ਸੈਕਸ਼ਨ 109 352527 5499 ਆਮਜ਼ਾਕ ਤੇ ਜਦੋਂ ਮਕੱਦਮਾ ਦਰਜ ਕੀਤਾ ਤੇ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦੇ ਨੋਟਿਸ ਵਿੱਚ ਲਾਇਆ ਗਿਆ ਤੇ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਏਡੀਐਸਪੀ 2 ਸ਼੍ਰੀ ਵਨੀਲਾ ਜੀ ਨੂੰ ਪੀਸੀਪੀ ਵੈਸਟ ਸ਼ਿਵਦਰਸ਼ਨ ਜੀ ਤੇ ਐਸਐਚਓ ਕੈਂਟ ਜਤਿੰਦਰ ਜੀ ਨੂੰ ਤੇ ਉਹਨਾਂ ਦੇ ਡਾਇਰੈਕਸ਼ਨਸ ਤਹਿਤ ਮਕਦਮੇ ਦੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਸਹੀ ਸਾਹਿਲ ਅਲਾਇਸ ਕਾਲੂ ਤੇ ਆਕਾਸ਼ਦੀਪ ਜਿਹੜੇ ਕੀ ਫਿਲਹਾਲ ਜੇਲ੍ਹ ਵਿੱਚ ਕਮਰਸ਼ਲ ਕੁਆਂਟੀਟੀ ਦੇ ਵਿੱਚ ਬੰਦ ਨੇ ਤੇ ਇਹਨਾਂ ਦੇ ਦੋ ਸਾਥੀ ਹੋਰ ਸੀਗੇ ਜਿਹੜੇ ਕੀ ਇਹਨਾਂ ਦੇ ਭਰਾ ਹੀ ਸੀਗੇ ਮਨਦੀਪ ਕੁਮਾਰ ਅਲਾਇਸ ਕਾਲੀ ਤੇ ਸਾਗਰ ਤੇ ਜਿਹੜੇ ਮਨਦੀਪ ਕੁਮਾਰ ਰਾਇਸ ਕਾਲੀ ਤੇ ਸਾਗਰ ਨੇ ਇਹ ਆਂਡਰਰਨ ਸੀਗੇ ਤੇ ਦੋ ਦਿਨ ਪਹਿਲਾਂ 3 5 2025 ਨੂੰ 10 12 2025 ਨੂੰ ਇਹਨਾਂ ਨੂੰ ਕੈਂਟ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ 1 ਕਿਲੋ 8 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ ਤੇ ਉਹਦੇ ਨਾਲ ਨਾਲ ਚਾਰ ਪਿਸਟਲ ਵੀ ਬਰਾਮਦ ਕੀਤੇ ਆ ਤੇ ਜਿਹੜੀ ਇਹ ਬਰਾਮਦਗੀ ਹੋਈ ਹੈ ਇਹ ਇੱਕ ਨਵਾਂ ਪਰਚਾ ਦਿੱਤਾ ਹੈ ਐਫਆਈਆ ਨੰਬਰ 164 264 312 2025 ਅੰਡਰ ਸੈਕਸ਼ਨ 21C 296185 ਐਨਬੀਪੀਐਸ ਐਕਟ ਪੀਐਸ ਕੈਂਟ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੂੰ ਤੇ ਕੈਂਟ ਏਰੀਆ ਨੂੰ ਕਾਫੀ ਵੱਡੀ ਕਾਮਯਾਬੀ ਮਿਲੀ ਹੈ ਕਿਉਂਕਿ ਇਹ ਹੈਬਿਚੁਅਲ ਅਫੈਂਡਰਸ ਹੈਗੇ ਤੇ ਇਹਨਾਂ ਦੇ ਪਰਿਵਾਰ ਵੀ ਇਸੇ ਕੰਮ ਵਿੱਚ ਲੱਗੇ ਸੀ ਤੇ ਇਹ ਦੋਨੋਂ ਜਨਿਆਂ ਤੇ ਵੀ ਆ ਸਾਗਰ ਤੇ 6 ਮੁਕਦਮੇ ਦਰਜ ਨੇ ਜਿਹੜੇ ਕਿ ਜ਼ਿਆਦਾਤਰ ਐਨਡੀਪੀਐਸ ਐਕਟ ਦੇ ਨੇ ਤੇ ਮਨਦੀਪ ਕੁਮਾਰ ਅਲਾਇਸ ਕਾਲੀ ਤੇ ਸਤ ਮੁਕਦਮੇ ਦਰਜ ਨੇ ਦੋਨਾਂ ਦੀ ਉਮਰ 29 ਤੋਂ 31 ਸਾਲ ਦੇ ਵਿੱਚ ਵਿੱਚ ਦੋਨੋਂ ਦਸਵੀਂ ਪੜ੍ਹੇ ਹੋਏ ਐ ਤੇ ਜਿਹੜਾ ਸਾਗਰ ਹੈ ਉਹ ਇੱਕ ਟੈਂਟ ਸ਼ਾਪ ਤੇ ਕੰਮ ਕਰਦਾ ਤੇ ਜਿਹੜਾ ਅਕਾਲੀ ਹੈ ਉਹ ਬਿਲਕੁਲ ਵਿਹਲਾ ਹੈ ਜੀ ਤੇ ਉਹ ਕੋਈ ਕੰਮ ਨਹੀਂ ਕਰਦਾ ਅਸੀਂ ਨਾ ਗ੍ਰਿਫਟਾਰ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਹੋਰ ਵੀ ਕੁਝ ਹੋਏਗਾ ਤੇ ਅਸੀਂ ਅ ਤੁਹਾਡੇ ਤੱਕ ਪਬਲਿਕ ਤੱਕ ਪਹੁੰਚਾਵਾਂਗੇ ਅੰਮ੍ਰਿਤਸਰ ਪੁਲਿਸ ਕਮਿਸ਼ਨੇਟ ਵਚਨਬੰਦ ਹੈ ਕਾਨੂੰਨ ਅਵਸਥਾ ਨੂੰ ਕਾਇਮ ਰੱਖਣ ਲਈ ਤਾਂ